UGC कानून के खिलाफ भारत बंद का असर जिला pathankot में भी देखने को मिला। जुगियाल से pathankot जाने वाली सड़क पर पंगोली चौक में सभी दुकानदारों ने सुबह से दुकानें बंद कर UGC कानून का विरोध किया। स्वर्ण एकता मंच के प्रधान विशाल ठाकुर, प्रकाश सलारिया, लकी मनहास, राकेश काटल, विकास ठाकुर आदि ने बताया कि केंद्र की मोदी सरकार ने UGC कानून लागू करके स्वर्ण जातियों के खिलाफ होने का पक्का सबूत दे दिया है। उन्होंने कहा कि इस कानून के खिलाफ स्वर्ण एकता मंच के लोगों ने केंद्र की मोदी सरकार के खिलाफ जोरदार नारेबाजी करते हुए पूरे अड्डे का चक्कर लगाया। उन्होंने कहा कि एक तरफ प्रधानमंत्री कहते हैं कि एक रहोगे तो सेफ रहोगे, जबकि दूसरी तरफ UGC कानून लाकर हिंदुओं को बांटने की कोशिश की जा रही है। विश्वविद्यालय में समानता का अधिकार सभी को मिल रहा है, तो ऐसे काले कानून बनाने की क्या आवश्यकता है जिससे स्वर्ण और SC, ST, OBC जाति के बच्चों में भेदभाव पैदा हो। उन्होंने प्रधानमंत्री से अपील करते हुए कहा कि ऐसे काले कानून को वापस लिया जाए। इस मौके पर जगदीश सिंह, संजीव सन्नी, सुरेंद्र, विशाल, शमशेर, कुलदीप सिंह, बॉबी, रणजीत सिंह, सचिन मनहास, अर्जुन मनहास, हर्ष, गगन सिंह, विकास, रजत, रोहित, सुधीर सिंह, विशाल, नीरज, अर्जुन, प्रदीप सिंह आदि मौजूद रहे।
ਸ਼ਮਸ਼ੇਰ ਸਿੰਘ ਬਿੱਟੂ, ਜਨਰਲ ਸੈਕਟਰੀ, ਰਾਜਪੂਤ ਸਭਾ, ਜ਼ਿਲ੍ਹਾ pathankot. ਅੱਜ ਬੜੀ ਸ਼ਰਮ ਦੀ ਗੱਲ ਹੈ ਕਿ ਸੈਂਟਰ ਸਰਕਾਰ ਨੇ ਜਿਹੜਾ UGC bill ਸਾਡੀ ਸਵਰਨ ਕਾਸਟ ਤੇ ਲਾਗੂ ਕੀਤਾ ਹੈ, ਅਸੀਂ ਇਹਦੀ ਕੜੇ ਸ਼ਬਦਾਂ ਨਾਲ ਨਿੰਦਾ ਕਰਨੇ ਆ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਵੀ ਇਹ ਕਾਨੂੰਨ ਜਿਹੜਾ ਹੈ, ਜਿੰਨਾ ਜਲਦੀ ਉਸ ਦਾ ਵਾਪਸ ਲਓ ਔਰ ਪੂਰੇ ਹਿੰਦੁਸਤਾਨ ਦੇ ਸਵਰਨ ਕਾਸਟ ਦਾ 8 ਮਾਰਚ ਨੂੰ ਜਿਹੜਾ ਬਹੁਤ ਵੱਡਾ ਸੰਮੇਲਨ ਹੋ ਰਿਹਾ, ਉਹ ਸਰਕਾਰ ਦੇ ਖਿਲਾਫ ਹੈ। ਔਰ ਬਿਲਕੁਲ ਸਹੀ ਗੱਲ ਕਹੀ ਹੈ ਕਿ ਅਸੀਂ ਅੱਗੇ ਹੀ ਮਾਰੇ ਹੋਏ ਹਾਂ, ਜ਼ਮੀਨਾਂ ਸਾਡੇ ਕੋਲ ਨਹੀਂ ਰਹੀਆਂ, ਨੌਕਰੀਆਂ ਸਾਡੇ ਕੋਲ ਨਹੀਂ ਰਹੀਆਂ, ਰਿਜ਼ਰਵੇਸ਼ਨ ਇੰਨੀ ਕੁ ਜ਼ਿਆਦਾ ਹੈ, ਜਿੱਥੇ ਦੇਖੋ ਰਿਜ਼ਰਵੇਸ਼ਨ ਹੈ, ਚਾਹੇ ਉਹ ਕਿਸੇ ਤਰੱਕੀ ਦੇ ਉੱਪਰ ਹੈ, ਚਾਹੇ ਕਿਸੇ ਵੀ ਲਾਈਨ ਤੇ ਆ, ਉੱਥੇ ਰਿਜ਼ਰਵੇਸ਼ਨ ਮਾਰਤਾ। ਮੈਂ ਤੇ ਹੈਰਾਨ ਹੈ ਇਸ ਮੋਦੀ ਸਰਕਾਰ ਔਰ ਮੋਦੀ ਨਰਿੰਦਰ ਸਿੰਘ ਮੋਦੀ ਦੇ ਵੀ ਇਹ ਲਾਗੂ ਕਰਨ ਦਾ ਬੜੀ ਦੂਰ ਦੀ ਗੱਲ, ਇਹ ਸੋਚਣ 'ਚ ਵੀ ਕਿਉਂ ਆ ਗਿਆ ਇਹਨਾਂ ਦੇ। ਇਹ ਸਾਨੂੰ ਲੜਾਉਣਾ ਚਾਹੁੰਦੇ ਨੇ ਐਸਸੀ ਬੀਸੀਆਂ ਨੂੰ, ਕਿਉਂਕਿ ਅਸੀਂ ਅੱਗੇ ਕਿਸੇ ਦੇ ਖਿਲਾਫ ਤੇ ਹੈ ਨਹੀਂ, ਅਸੀਂ ਸਾਰੇ ਇਕੱਠੇ ਆ, ਇੱਕ ਦੂਜੇ ਦੇ ਸੱਜਣ ਮਿੱਤਰ ਆ, ਬਿਲਕੁਲ ਮਿਲ ਜੁਲ ਕੇ ਅਸੀਂ ਰਹਿ ਰਹੇ ਹਾਂ। ਪਰ ਇਹ ਇੱਕ ਵੰਡਣ ਦੀ ਇਹਨਾਂ ਦੀ ਸੋਚ ਹੈ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਬਿਲਕੁਲ ਸਹੀ ਗੱਲ ਹੈ ਕਿ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ ਔਰ ਜਿਹੜਾ ਸਟੇ ਦਿੱਤਾ ਹੈ, ਇਹ ਚਲੋ ਚੀਫ ਜਸਟਿਸ ਦਾ, ਸੁਪਰੀਮ ਕੋਰਟ ਦਾ ਅਸੀਂ thanks ਕਰਨੇ ਆ ਕਿ ਕਮ ਸੇ ਕਮ ਇਹਨਾਂ ਨੇ ਇੱਕ ਸਟੇ ਤੇ ਲਾਇਆ, ਪਰ ਉਹ ਵੀ ਲੋਲੀਪਾਪ ਦਿੱਤਾ ਹੈ। ਪਰ ਅਸੀਂ ਪਿੱਛੇ ਨਹੀਂ ਹਟਾਂਗੇ, ਸਵਰਨ ਸਮਾਜ ਸਾਡਾ ਪਿੱਛੇ ਨਹੀਂ ਹਟੇਗਾ। ਪਰ ਇੱਕ ਦੁੱਖ ਦੀ ਗੱਲ ਹੋਰ ਅਸੀਂ ਕਰਨੇ ਆ, ਜਿੱਥੇ ਅਸੀਂ ਖੜੇ ਹਾਂ ਇਸ ਪੰਗੋਲੀ ਚੌਂਕ ਦੇ ਅੰਦਰ, ਇੱਥੇ ਸਾਡੇ ਲਾਗੇ ਸਾਗੇ ਸਾਰੀਆਂ ਪਾਰਟੀਆਂ ਦੇ ਲੀਡਰ ਨੇ, ਬੜੇ ਵੱਡੇ ਤਗੜੇ ਲੀਡਰ ਨੇ, ਵੋਟਾਂ ਮੰਗਣ ਆਉਂਦੇ ਨੇ, ਅਸੀਂ ਜਿਤਾਨੇ ਵੀ ਆ, ਪਾਨੇ ਵੀ ਆ, ਪਰ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਅੱਜ ਐਡਾ ਪਹਿਲੇ ਹੀ ਇੱਕ ਹਫ਼ਤਾ ਪਹਿਲੇ ਇਹ ਅਨਾਉਂਸ ਕੀਤਾ ਵੀ ਪਹਿਲੀ ਤਰੀਕ ਨੂੰ ਪੰਗੋਲੀ ਚੌਂਕ ਦੇ ਅੰਦਰ ਇੱਕ ਬੰਦ ਦੀ ਕਾਲ ਹੀ ਔਰ ਇੱਕ ਰੋਸ਼ ਸਾਡਾ ਧਰਨਾ ਹੀ, ਇੱਕ ਬੰਦਾ ਇੱਥੇ ਨਹੀਂ ਆਇਆ। ਮੈਂ ਐਜ ਏ ਰਾਜਪੂਤ ਸਭਾ ਦੇ ਜਨਰਲ ਸੈਕਟਰੀ ਹੋਣ ਦੇ ਨਾਤੇ ਇੱਕ ਵਿਸ਼ਵਾਸ ਦਿਲਾਨਾ ਔਰ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਅੱਗੇ ਤੋਂ ਸੋਚ ਸਮਝ ਕੇ ਵੋਟਾਂ ਮੰਗਣ ਆਇਓ। ਇੰਨੀ ਕੁ ਜ਼ਿਆਦਾ ਲੋਕਾਂ 'ਚ ਮੋਟੀਵੇਸ਼ਨ ਭਰ ਦਿਆਂਗੇ ਕਿ ਤੁਹਾਨੂੰ ਵੋਟ ਇੱਕ ਵੀ ਲੈਣ ਵਾਸਤੇ ਮਜਬੂਰ ਹੋਣਾ ਪਏਗਾ। ਬਹੁਤ ਬਹੁਤ ਧੰਨਵਾਦ, thank you.
ਪਹਿਲੇ ਜੈ ਸ਼੍ਰੀ ਰਾਮ, ਜੈ ਦੇਵਾ। ਇੱਥੇ ਸਾਰੇ ਸਵਰਨ ਸਮਾਜ ਦੇ ਯੂਥ ਦੇਖੋ ਤੁਸੀਂ, ਸਾਰਾ ਇਕੱਠਾ ਹੋਇਆ ਇੱਥੇ। ਇਹ ਸੈਂਟਰ ਸਰਕਾਰ ਨੇ ਜਿਹੜੀ ਗਲਤੀ ਕੀਤੀ ਹੈ, ਆਪਾਂ ਉਹਨੂੰ ਪੂਰਾ ਨਹੀਂ ਹੋਣ ਦੇਣਾ। ਜਿਹੜਾ UGC ਕਾਲਾ ਕਾਨੂੰਨ ਲੈ ਕੇ ਆ ਰਹੇ ਆ, ਉਹਦੇ ਖਿਲਾਫ ਅਸੀਂ ਅੱਗੇ ਵੀ, ਅੱਜ ਵੀ ਆਵਾਜ਼ ਚੱਕੀ ਹੈ ਤੇ ਅੱਗੇ ਵੀ ਆਵਾਜ਼ ਚੱਕਾਂਗੇ।
ਇਹ ਆਵਾਜ਼ ਚੱਲਦੀ ਰਹੇਗੀ।
ਦੇਖੋ, ਔਰ ਇਹ ਆਵਾਜ਼ ਚੱਲਦੀ ਰਹੇਗੀ ਜਦੋਂ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੋਏਗਾ। ਦੂਜੀ ਗੱਲ, ਸਾਡਾ ਕੋਈ ਕਿਸੇ ਹੋਰ ਧਰਮ ਜਾਤੀ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ। ਅਸੀਂ ਉਹਨਾਂ ਨੇ ਲਈ ਵੀ ਪਹਿਲੇ ਲੜਦੇ ਰਹੇ ਹਾਂ, ਪਰ ਅੱਜ ਟਾਈਮ ਉਹ ਹੈ, ਸਾਨੂੰ ਆਪਣੇ ਲਈ ਸਾਨੂੰ ਅੱਜ ਰੋਡ ਤੇ ਉਤਰਨਾ ਪੈ ਰਿਹਾ, ਸਾਨੂੰ ਆਪਣੇ ਹੱਕਾਂ ਦੀ ਲੜਾਈ ਵਾਸਤੇ ਸਾਨੂੰ ਲੜਨਾ ਪੈ ਰਿਹਾ। ਉਹ ਇਸ ਲਈ ਲੜਨਾ ਪੈ ਰਿਹਾ ਕਿਉਂਕਿ ਜਿਹੜੇ ਸਾਡੇ ਬਜ਼ੁਰਗ ਸਮਾਜ ਸੀ, ਉਹਨਾਂ ਨੇ ਕਦਮ ਥੋੜੇ ਦੋ ਪਿੱਛੇ ਰੱਖੇ ਤੇ ਇਸ ਲਈ ਸਾਨੂੰ ਦੇਖੋ ਅੱਜ ਨੌਕਰੀਆਂ ਦੇ ਵਿੱਚ ਦੇਖੋ, ਹਰ ਪਾਸੇ ਦੇਖੋ ਤੁਸੀਂ, ਆਰਕਸ਼ਣ ਦੀ ਇੱਕ ਬਿਮਾਰੀ ਅਸੀਂ ਝੱਲ ਰਹੇ ਸੀ। ਅੱਜ UGC ਜਿਹੜਾ ਇਹਨਾਂ ਨੇ ਕਾਲਾ ਕਾਨੂੰਨ ਲੈ ਕੇ ਆਇਆ, ਇਹ ਸਾਨੂੰ ਟੋਟਲੀ ਮਾਰਨ ਦੀ ਗੱਲ ਹੈ। ਸਾਨੂੰ ਬੱਚੇ ਸਾਡੇ ਪੜ੍ਹ ਲਿਖ ਕੇ ਸਾਡੇ ਬਾਹਰ ਜਾ ਰਹੇ ਨੇ, ਡਾਕਟਰ ਅਮਰੀਕਾ ਬਣ ਰਹੇ ਨੇ, ਇੰਜੀਨੀਅਰ ਬਣ ਰਹੇ ਨੇ, ਕੋਈ ਅਮਰੀਕਾ, ਕੋਈ ਆਸਟ੍ਰੇਲੀਆ। ਮੇਰਾ ਈਵਨ ਛੋਟਾ ਬ੍ਰਦਰ ਇੰਨਾ ਪੜ੍ਹਨੇ ਦੇ ਬਾਵਜੂਦ ਵੀ, ਮੇਰੀ ਛੋਟੀ ਸਿਸਟਰ PhD America ਹੈਗੀ ਹੈ, ਛੋਟਾ ਬ੍ਰਦਰ ਮੇਰਾ ਆਸਟ੍ਰੇਲੀਆ ਹੈਗਾ, ਠੀਕ ਹੈ ਜੀ। ਉਹ ਕਿਉਂ ਹੈਗਾ? ਕਿਉਂਕਿ ਇੱਥੇ ਸਵਰਨ ਸਮਾਜ ਲਈ ਕੁਝ ਨਹੀਂ ਹੈਗਾ। ਜਾਤੀ ਪਾਤ ਇੱਥੇ ਇੰਨਾ ਕੁ ਫੈਲਾਇਆ ਜਾ ਰਿਹਾ, ਸਾਨੂੰ ਆਪਸ 'ਚ ਡਿਵਾਈਡ ਕਰਤਿਆ ਜਾ ਰਿਹਾ। ਉਹ ਕਿਉਂ ਕੀਤਾ ਜਾ ਰਿਹਾ? ਸਰਕਾਰਾਂ ਦੇ ਚੱਕਰ 'ਚ, ਵੋਟਾਂ ਦੇ ਚੱਕਰ 'ਚ। ਪਰ ਇਹਨਾਂ ਨੂੰ ਇਸ ਵਾਰ ਅਸੀਂ ਇਦਾਂ ਨਹੀਂ ਹੋਣ ਦੇਣਾ। ਅਸੀਂ ਆਪਣੇ ਬੱਚਿਆਂ ਦੀ, ਆਪਣੇ ਅੱਗੇ ਜਿਹੜਾ ਸਾਡਾ ਫਿਊਚਰ ਹੈ, ਅਸੀਂ ਉਹਨਾਂ ਦੇ ਹੱਕਾਂ ਲਈ ਲੜਾਈ ਲੜਨੀ ਹੈ ਤੇ ਉਹ ਆਪਾਂ ਅੱਗੇ ਵੀ ਲੜਾਂਗੇ। ਤੇ ਇਹ ਜਦੋਂ ਤੱਕ ਕਾਲਾ ਕਾਨੂੰਨ ਵਾਪਸ ਨਹੀਂ ਹੋਇਆ, ਇਹ ਅਸੀਂ ਇਹਨਾਂ ਦੇ ਪੁਤਲੇ ਵੀ ਫੂਕਾਂਗੇ ਅੱਗੇ। ਇਹ ਤੇ ਜਸਟ ਇੱਕ ਸ਼ੁਰੂਆਤ ਹੈ।
ਸਰ, ਇਹਨਾਂ ਨੇ ਸਟੇ ਲਾਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੋਰਟ ਨੇ
ਸਟੇ ਦਾ ਜਦੋਂ ਤੱਕ ਫੈਸਲਾ ਨਹੀਂ ਹੁੰਦਾ।
ਦੇਖੋ, ਸਟੇ ਸੁਪਰੀਮ ਕੋਰਟ ਨੂੰ ਵੀ ਸ਼ਰਮ ਆ ਗਈ ਹੈ ਵੀ ਇੰਨਾ ਵੱਡਾ ਧੱਕਾ ਜਿਹੜਾ ਸਵਰਨ ਜਾਤ ਨਾਲ ਹੋ ਰਿਹਾ, ਇੱਕ ਬੱਚੇ ਨਾਲ ਹੋ ਰਿਹਾ। ਤੁਸੀਂ ਇੱਕ ਜਦੋਂ ਬੱਚਾ ਪੜਦਾ ਹੈ, ਉਹ ਕਿੰਨੀ ਕੁ ਉਮਰ ਦਾ ਹੁੰਦਾ? ਵੱਧ ਤੋਂ ਵੱਧ 15-20 ਸਾਲ ਉਮਰ ਦਾ, ਹੈਨਾ? ਉਹਨੂੰ ਉਸੇ ਵੇਲੇ ਟ੍ਰੇਨਡ ਕੀਤਾ ਜਾ ਰਿਹਾ ਕਿ ਤੂੰ ਨਹੀਂ, ਤੂੰ ਸਵਰਨ ਜਾਤੀ ਦਾ ਹੈਗਾ, ਤੂੰ ਫਲਾਣੀ ਜਾਤੀ ਦਾ, ਤੂੰ ਢਿੰਗੜਾ, ਤੂੰ ਉਸੇ ਉਮਰ ਦੇ ਵਿੱਚ ਪ੍ਰਪੇਅਰ ਹੋ ਜਾਓ
ਕਿਉਂ ਪ੍ਰਿਪੇਅਰ ਹੋਈਏ ਅਸੀਂ? ਅਸੀਂ ਸਭ ਤੋਂ ਜ਼ਿਆਦਾ ਸਵਰਨ ਜਾਤੀ ਇਸ ਵੇਲੇ ਸਭ ਤੋਂ ਜ਼ਿਆਦਾ ਟੈਕਸ ਦੇ ਰਹੀ ਹੈ ਗਵਰਨਮੈਂਟ ਸਰਕਾਰ ਨੂੰ, ਫੀਸਾਂ ਅਸੀਂ ਦੇ ਰਹੇ ਹਾਂ, 100% ਫੀਸਾਂ ਅਸੀਂ ਦੇ ਰਹੇ ਹਾਂ, ਫਿਰ ਸਾਨੂੰ ਆ ਕੇ ਬੈਕਫੁੱਟ ਤੇ ਧਕੇਲਦੇ ਆ ਹਰ ਪਾਸੇ। ਕੋਈ ਨੌਕਰੀ ਨਹੀਂ, ਕੋਈ ਸਾਡੇ ਲਈ ਕੋਈ, ਮੈਂ ਕਹਿੰਦਾ, 1 ਰੁਪਏ ਦੀ ਸਕੀਮ ਨਹੀਂ ਕਿਸੇ ਵੀ ਸਰਕਾਰ ਨੇ ਦਿੱਤੀ ਸਾਨੂੰ। ਤੇ ਸੈਂਟਰ ਸਰਕਾਰ ਮੁਰਦਾਬਾਦ, ਪਲੀਜ਼, ਕਾਲਾ ਕਾਨੂੰਨ ਮੁਰਦਾਬਾਦ ਔਰ UGC roll back ਇਹ ਹੋਣਾ ਹੀ ਚਾਹੀਦਾ ਹੈ ਔਰ ਇਸ ਲਈ ਆਪਾਂ ਇਹ ਲੜਨਾ ਹੈ ਔਰ ਅੱਗੇ ਵੀ ਲੜਾਈ ਸਾਡੀ ਜਿਹੜੀ ਹੈ ਉਹ ਜਾਰੀ ਰਹੇਗੀ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਭਾਜੀ। ਅਸੀਂ ਇਹ ਨਹੀਂ ਆਖਦੇ ਵੀ ਰਿਜ਼ਰਵੇਸ਼ਨ ਬੰਦ ਕਰੋ, ਤੁਸੀਂ ਰਿਜ਼ਰਵੇਸ਼ਨ ਬਿਲਕੁਲ ਦਿਓ, ਲੇਕਿਨ ਰਿਜ਼ਰਵੇਸ਼ਨ ਜਿਹੜੀ ਹੈ ਉਹ ਆਰਥਿਕ ਸਥਿਤੀ ਦੇ ਆਧਾਰ ਪਰ ਹੋਣੀ ਚਾਹੀਦੀ, ਨਾ ਕਿ ਜਾਤੀ ਪਾਤ ਦੇ। ਅਸੀਂ ਡਿਸਕ੍ਰਿਮੀਨੇਸ਼ਨ ਨਹੀਂ ਕਰਦੇ, ਸਵਰਨ ਕਾਸਟ ਕਦੀ ਡਿਸਕ੍ਰਿਮੀਨੇਸ਼ਨ ਨਹੀਂ ਕਰਦੀ। ਡਿਸਕ੍ਰਿਮੀਨੇਸ਼ਨ ਕੌਣ ਕਰਾ ਦਾ? ਸਾਡੀ ਮੌਕੇ ਦੀ ਮੌਜੂਦਾ ਕਨਸਟੀਟਿਊਸ਼ਨ ਕਰਾ ਦਾ, ਸਾਡੀ ਸਰਕਾਰ ਕਰਾ ਦੀ। ਅਸੀਂ ਅੱਜ ਆਖਣੇ ਆ ਡਿਸਕ੍ਰਿਮੀਨੇਸ਼ਨ ਖਤਮ ਕਰੋ, ਜਾਤੀਵਾਦ ਬਿਲਕੁਲ ਖਤਮ ਕਰੋ ਤੇ ਜਿਹੜਾ ਰਿਜ਼ਰਵੇਸ਼ਨ ਹੈ ਉਹ ਇਕਨੋਮਿਕ ਦੇ ਬੇਸ ਤੇ ਆਧਾਰ ਤੇ ਦਿੱਤਾ ਜਾਏ, ਨਾ ਕਿ ਜਾਤ ਪਾਤ ਦੇ, ਕਿਉਂਕਿ ਉਨਾ ਹੀ ਮਾੜਾ ਸਵਰਨ ਹੈ ਅੱਜ ਦੀ ਡੇਟ 'ਚ ਜਿੰਨੇ ਮਾੜੇ ਐਸਸੀ ਐਸਟੀ ਹੈਨ। ਇਹ ਨਹੀਂ ਹੈ ਕਿ ਅਸੀਂ ਸੋਨੇ ਦੇ ਚਮਚਾ ਨਾਲ ਰੋਟੀ ਖਾਂਦੇ ਆ, ਅਸੀਂ ਵੀ ਪੰਜਾਂ ਉਂਗਲਾਂ ਨਾਲ ਰੋਟੀ ਖਾਂਦੇ ਆ, ਮਿਹਨਤ ਕਰਨੇ ਆ, ਮਿਹਨਤ ਨਾਲ ਕਮਾਉਂਦੇ ਆ। ਕਈ ਵਾਰੀ 500 ਰੁਪਇਆ ਵੀ ਨਹੀਂ ਹੁੰਦਾ ਜੇਬ 'ਚ, ਕਈ ਵਾਰ 50 ਵੀ ਨਹੀਂ। ਅਸੀਂ ਸਰਕਾਰ ਅੱਗੇ ਇਹ ਨਹੀਂ ਆਖਦੇ ਪਰ ਸਾਨੂੰ ਰਿਜ਼ਰਵੇਸ਼ਨ ਦਿਓ, ਸਾਨੂੰ ਜ਼ਰੂਰਤ ਨਹੀਂ ਹੈ। ਮੈਂ ਇਹ ਵੀ ਆਖਣਾ ਤੁਸੀਂ ਰਿਜ਼ਰਵੇਸ਼ਨ ਦਿਓ, ਖੁੱਲੀ ਦਿਓ, ਪਰ ਇਹ UGC ਜਿਹੜਾ ਤੁਸੀਂ ਲਾ ਦਿਓ, ਇਹ ਬੜਾ ਜ਼ਿਆਦਾ ਗਲਤ ਕਾਨੂੰਨ ਹੈ। ਇਹ ਸਾਡੇ ਫੰਘ ਵੱਢਾ ਦਾ ਹੈ, ਸਾਡੇ ਪੈਰ 'ਚ ਜੰਜੀਰਾਂ ਪਾ ਦਾ ਹੈ। ਅਸੀਂ ਇਹਦਾ ਖੁੱਲ੍ਹੀਆ ਬਹਿਸ਼ਕਾਰ ਕਰਨੇ ਆ। ਔਰ ਸਭ ਤੋਂ ਮਾੜੀ ਗੱਲ ਇਹ ਕਿ ਸਾਡੇ ਸਵਰਨ ਸਮਾਜ ਦੇ ਕੁਝ ਲੀਡਰ ਨੇ ਜਿਹਨੇ ਕਿ ਅਸੀਂ ਆਪਣੇ ਸਿਰਾਂ 'ਤੇ ਬਿਠਾਏ ਦਾ, ਆਪਣਾ ਵੋਟ ਦਿੱਤਾ, ਇਹ ਜਿੰਨੇ ਵੀ ਖੜੋਤੇ ਦੇ ਨੇ ਤੇ ਜਿੰਨੇ ਵੀ ਚਿਹਰੇ ਖੜੋਤੇ ਦੇ ਨੇ, ਇਹ ਅੱਗੇ ਹੋਏ, ਇਹ ਸਾਰੇ ਅੱਗੇ ਹੋਏ, ਅਸੀਂ ਉਹਨਾਂ ਕੀ ਪੱਦ ਦਿਲਾਇਆ, ਪਰ ਅੱਜ ਅਸੀਂ ਇੱਥੇ ਰੋਡ ਪਰ ਖੜੋਤੇ ਦੇ ਆ, ਉਹਦੇ ਵਿੱਚੋਂ ਇੱਕ ਵੀ ਬੰਦਾ ਵਾਪਸ ਨਹੀਂ ਆਇਆ। ਸਰਕਾਰ ਨਾਲ ਤੇ ਰੋਸ਼ ਹੈ ਹੀ ਹੈ, ਸਾਨੂੰ ਆਪਣੇ ਇਲਾਕੇ ਦੇ ਜਿਹੜੇ ਵੱਡੇ ਲੀਡਰ ਨੇ ਉਹਦੇ ਕन्नै ਵੀ ਰੋਸ਼ ਹੈ। ਜੇ ਤੁਸੀਂ ਸੁਣਾ ਦੇ ਹੋ, ਜੇ ਤੁਹਾਡੇ ਤੱਕ ਗੱਲ ਸੁਣਾ ਦੀ ਹੈ, ਜੇ ਪਵਾ ਦੀ ਹੈ, ਰਣਜੀਤ ਸਿੰਘ ਮਨਹਾਸ ਮੇਰਾ ਨਾਂ ਹੈ। ਆਣੇ ਵਾਲੇ ਟਾਈਮ 'ਚ ਜੇ ਅੱਜ ਨਹੀਂ ਕੱਲ ਨਹੀਂ, ਮੈਂ ਆਖਣਾ 10 ਸਾਲ ਬਾਅਦ ਇਹ ਚਿਹਰੇ ਜਿੰਨੇ ਵੀ ਆਏ ਦਿਖ ਲਓ, ਤੁਹਾਨੂੰ ਮਹਿੰਗਾ ਪੈਣਾ ਇਹ ਕੰਮ, ਜਿਹੜੇ ਜਿਹੜੇ ਬੰਦੇ ਇੱਕ ਵੀ ਚੀਜ਼ ਨਹੀਂ ਬੋਲੇ। ਜੈ ਦੇਵ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।